ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ ਸਤਾਈ ਤਰੀਕ ਹੈ ਤੇ ਅਗਲੇ ਪੰਜ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਦੋ ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸ਼ਾਮ ਦਾ ਟਾਈਮ ਹੋ ਚੱਲਿਆ ਆਥਣ ਦਾ ਤੇ ਲਗਭਗ ਸਾਢੇ ਕੁ ਛੇ ਵੱਜ ਰਹੇ ਨੇ ਆਥਣ ਦੇ, ਤੇ ਸਤਾਈ ਅਪ੍ਰੈਲ ਦੀ ਰਾਤ ਹੈ ਜਿਹੜੀ ਆਉਣ ਵਾਲੀ ਹੈ ਤੇ ਦਿਨ ਲਗਭਗ ਲੰਘ ਰਿਹਾ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਇਸ ਵੇਲੇ ਪੰਜਾਬ ਦੇ ਮੌਸਮ ਦੀ, ਤੇ ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਹੁਮਸ ਬਹੁਤੇ ਭਾਗਾਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਉੱਤਰ ਪੱਛਮ ਦੀਆਂ ਹਵਾਵਾਂ ਰੁਮਕਦੀਆਂ ਰਹਿਣਗੀਆਂ ਹਲਕੀ ਰਫ਼ਤਾਰ ਦੇ ਨਾਲ, ਤੇ ਉਸੇ ਤਰ੍ਹਾਂ ਹੋ ਰਿਹਾ। ਜੇਕਰ ਆਪਾਂ ਆਉਂਦੀ ਰਾਤ ਦੀ ਗੱਲ ਕਰਦੇ ਹਾਂ ਤੇ ਅੱਜ ਰਾਤ ਮੌਸਮ ਲਗਭਗ ਖੁਸ਼ਕ ਤੇ ਸਾਫ਼ ਰਹਿਣ ਦਾ ਅਨੁਮਾਨ ਹੈ। ਟੈਂਪਰੇਚਰ ਵੀ ਵੀਹ ਤੋਂ ਲੈ ਕੇ ਪੱਚੀ ਛੱਬੀ ਦੇ ਆਸ-ਪਾਸ ਜਿਹੜੇ ਦਰਜ ਹੋ ਸਕਦੇ ਨੇ ਮੈਕਸ ਮਿਨੀਮਮ ਤੌਰ 'ਤੇ, ਮੈਕਸੀਮਮ ਟੈਂਪਰੇਚਰ ਦਾ ਵੀ ਉਹ ਹਾਲ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਪੱਛਮੀ ਸਿਸਟਮ ਪ੍ਰਭਾਵਿਤ ਕਰ ਸਕਦਾ, ਪੰਜਾਬ ਦੇ ਵਿੱਚ ਮੀਂਹ ਲਵਾ ਸਕਦਾ, ਪਲੱਸ ਕੁਝ ਖੇਤਰਾਂ ਦੇ ਵਿੱਚ ਹਨੇਰ ਝੱਖੜ ਝੁੱਲ ਸਕਦਾ। ਸੋ ਇਹ ਸਿਸਟਮ ਦੀ ਸ਼ੁਰੂਆਤ ਤੀਹ ਤਰੀਕ ਤੋਂ ਹੋ ਸਕਦੀ ਹੈ ਜਾਂ ਫਿਰ ਉਨੱਤੀ ਦੀ ਸ਼ਾਮ ਤੋਂ ਜਾਂ ਕਹੀਏ ਰਾਤ ਤੋਂ ਜਾਂ ਤੀਹ ਦੀ ਦੁਪਹਿਰ ਤੋਂ ਬਾਅਦ ਬੱਦਲ ਬਣ ਸਕਦਾ, ਜਿਹੜਾ ਕਿ ਇੱਕ ਦੋ ਤਰੀਕ ਦੇ ਲਾਗੇ ਛਾਗੇ ਮੀਂਹ ਲਵਾਵੇਗਾ ਪੰਜਾਬ ਹਰਿਆਣਾ ਦੇ ਵਿੱਚ। ਫਿਲਹਾਲ ਜਿਹੜੇ ਜ਼ਿਲ੍ਹਾਵਾਰ ਅੰਕੜੇ ਹੋਣਗੇ ਉਹ ਤੁਹਾਨੂੰ ਜਿਹੜੇ ਆਉਂਦੇ ਦਿਨਾਂ ਦੇ ਦਰਮਿਆਨ ਅਸੀਂ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਇੱਕ ਨਜ਼ਰ ਆਪਾਂ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਹੀਟ ਵੇਵ ਦੇ ਜਿਹੜੇ ਯੈਲੋ ਅਲਰਟ ਨੇ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ। ਸੋ ਆਪਾਂ ਹੀਟ ਵੇਵ ਦੇ ਜਿਹੜੇ ਜਿਹੜੀ ਰਿਪੋਰਟ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਜੀ ਪੰਜਾਬ ਦੇ ਵਿੱਚ ਵੀ, ਅਤੇ ਹੀਟ ਵੇਵ ਚੱਲਦੀ ਰਹੇਗੀ ਆਉਂਦੇ ਦਿਨਾਂ ਦੇ ਦਰਮਿਆਨ, ਅਤੇ ਇਹ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਧੰਨਵਾਦ ਜੀ, ਸ਼ੁਕਰੀਆ।